ਜਿਸ ਵਿੱਚ ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਸਾਡੀ ਸਟੂਡੈਂਟ ਗੁਰਜੀਤ ਕੌਰ, ਸਨ ਆਫ ਗੁਰਵਿੰਦਰ ਸਿੰਘ, ਵਿਲੇਜ ਪੁਰਾਣਾ ਭੰਗਾਲਾ, ਜਿਸ ਨੇ ਕਿ ਮੈਰਿਟ ਵਿੱਚ 13ਵਾਂ ਸਥਾਨ ਹਾਸਲ ਕਰਕੇ ਆਪਣੇ ਮਾਂ-ਪਿਓ, ਅਧਿਆਪਕ, ਇਲਾਕਾ ਤੇ ਸਕੂਲ ਦੀ ਸ਼ਾਨ ਦੇ ਵਿੱਚ ਵਾਧਾ ਕੀਤਾ। ਇੱਥੇ ਮੈਂ ਦੱਸ ਦਵਾਂ ਕਿ ਕਾਮਰਸ ਸਟਰੀਮ ਦੇ ਵਿੱਚ ਪੂਰੇ ਜ਼ਿਲ੍ਹੇ ਤੋਂ ਦੂਸਰੇ ਨੰਬਰ ਤੇ ਹੈ। ਪਲੀਜ਼ ਬੈਠੋ। ਔਰ
ਬਲਬੀਰ ਸਿੰਘ ਜੀ, ਅਧਿਆਪਕ ਸਾਹਿਬਾਨ ਔਰ ਪਿਆਰੇ ਬੱਚਿਓ, ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਜਿਹੜਾ ਉਹ ਮੌਕਾ ਹੈ ਕਿ ਕੱਲ੍ਹ 12ਵੀਂ ਜਮਾਤ ਦਾ ਜਿਹੜਾ ਪਲੱਸ 2 ਦਾ ਬੇਟੇ ਰਿਜ਼ਲਟ ਆਇਆ ਹੈ ਬੋਰਡ ਦਾ, ਜਿਹਦੇ ਵਿੱਚ ਸਾਡੇ ਸਕੂਲ ਦੀ ਵਿਦਿਆਰਥਣ ਜਿਹੜੀ ਹੈ ਗੁਰਪ੍ਰੀਤ, ਉਹਨੇ ਮੈਰਿਟ ਦੇ ਵਿੱਚ ਜਿਹੜਾ ਸਥਾਨ ਪ੍ਰਾਪਤ ਕੀਤਾ। ਪਹਿਲੇ ਤੇ ਉਹਦੇ ਲਈ ਇੱਕ ਵਾਰੀ ਜ਼ੋਰਦਾਰ ਤਾਲੀਆਂ ਕਰ ਦਿਓ। ਮੈਂ ਉਸ ਬੱਚੀ ਨਾਲ ਆਏ ਉਹਦੇ ਪੇਰੈਂਟਸ, ਉਹਨਾਂ ਦੇ ਰਿਲੇਟਿਵਸ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਉਹਨਾਂ ਦੀ ਕਲਾਸ ਦੇ ਜਿਹੜੇ ਟੀਚਰਸ ਹੈ, ਖਾਸ ਕਰ ਅਜੇ ਸਰ ਕਲਾਸ ਇੰਚਾਰਜ, ਉਹ ਵਧਾਈ ਦੇ ਪਾਤਰ ਹੈ। ਮਨਜੀਤ ਸਰ, ਬਲਵਿੰਦਰ ਸਰ, ਹੋਰ ਵੀ ਜਿਹੜੇ ਉਹਨਾਂ ਨੂੰ ਬਾਕੀ ਵਿਸ਼ੇ ਪੜ੍ਹਾਉਂਦੇ ਸੀਗੇ, ਉਹ ਵਧਾਈ ਦੇ ਪਾਤਰ ਹੈ, ਕਿਉਂਕਿ ਇੱਕ ਸਬਜੈਕਟ ਦੇ ਵਿੱਚ, ਜਿੱਦਾਂ ਬਲਵਿੰਦਰ ਸਰ ਨੇ ਕਿਹਾ ਹੈ, ਇੱਕ ਸਬਜੈਕਟ 'ਚ ਅੱਛੇ ਮਾਰਕਸ ਲੈ ਕੇ ਬੱਚਾ ਮੈਰਿਟ 'ਚ ਨਹੀਂ ਆ ਸਕਦਾ। ਪ੍ਰਾਪਤ ਕੀਤਾ, ਬਲਾਕ ਦੇ ਵਿੱਚ ਵੀ ਪਹਿਲਾ ਸਥਾਨ ਪ੍ਰਾਪਤ ਕੀਤਾ ਔਰ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਵਧੀਆ ਰੈਂਕ ਜਿਹੜਾ ਇਹਨੇ ਪ੍ਰਾਪਤ ਕੀਤਾ। ਸੋ ਬੱਚੇ, ਇੱਕ ਵਾਰੀ ਫੇਰ ਤਾੜੀਆਂ ਵਜਾ ਦਿਓ। ਇਹ ਸਾਡੇ ਸਾਰਿਆਂ ਲਈ।
ਪ੍ਰਿੰਸੀਪਲ ਸਾਹਿਬ, ਸਕੂਲ ਦਾ ਸਟਾਫ ਅਤੇ ਪਿਆਰੇ ਵਿਦਿਆਰਥੀਓ, ਅੱਜ ਮੈਂ ਵੈਸੇ ਕੱਲ੍ਹ ਪੜ੍ਹਿਆ ਸੀ, ਜਿਹੜਾ ਪਾਇਆ ਸੀ, ਲੜਕੀ ਜਿਹੜੀ 13ਵੇਂ ਨੰਬਰ ਤੇ ਪਹੁੰਚ ਹੈ ਪੰਜਾਬ ਵਿੱਚ। ਅਸੀਂ ਇਹ ਚਾਹੁੰਦੇ ਜਿੱਦਾਂ ਕਮਾਈ ਦੇਵੀ ਦਾ ਸਕੂਲ ਹੈ ਨਾ, ਕੱਲ੍ਹ ਮੈਂ ਉਹਨਾਂ ਦੀ ਮੈਰਿਟ ਦੇਖਦਾ ਪਿਆ ਸੀ ਕਿ ਅਸੀਂ ਉੱਥੋਂ ਤੱਕ ਨਹੀਂ ਪਹੁੰਚ ਸਕੇ, ਪਰ ਜਿਹੜਾ ਜਦੋਂ ਸਾਡਾ ਸਮਾਂ ਸੀ, ਉਹਦੇ ਨਾਲੋਂ ਹੁਣ ਅੱਗੇ ਨਾਲੋਂ ਕਾਫੀ ਇੰਪਰੂਵ ਹੈ, ਇਹ ਨਹੀਂ ਆਪਾਂ ਕਹਿ ਸਕਦੇ।
ਸਕੂਲ ਦੇ ਉੱਤੇ ਪ੍ਰਮਾਤਮਾ ਨੇ ਖੁਸ਼ੀਆਂ ਦੀ ਛਹਿਬਰ ਜਿਹੜੀ ਉਹ ਲਾਈ ਹੈ ਤੇ ਅੱਜ ਅਸੀਂ ਉਸ ਖੁਸ਼ੀਆਂ ਦਾ ਆਨੰਦ ਜਿਹੜਾ ਹੈਗਾ ਮਾਣਦੇ ਪਏ ਹਾਂ। ਸਾਡੇ ਸਕੂਲ ਨੂੰ ਮੈਰਿਟ ਮਿਲੀ ਹੈ, ਲਾਸਟ ਈਅਰ ਵੀ ਮੈਰਿਟ ਮਿਲੀ ਸੀ ਔਰ ਇਸ ਸਾਲ ਵੀ ਸਾਨੂੰ ਮੈਰਿਟ ਜਿਹੜੀ ਉਹ ਪ੍ਰਾਪਤ ਹੋਈ ਹੈ। ਸੋ ਇਹਦੇ ਲਈ ਸਪੈਸ਼ਲੀ ਗੁਰਜੀਤ ਕੌਰ ਦਾ ਔਰ ਉਹਦੇ ਮਾਪਿਆਂ ਦਾ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਾਂ ਸਾਡੇ ਵੱਲੋਂ, ਪੂਰੇ ਸਟਾਫ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਸਾਰਿਆਂ ਵੱਲੋਂ, ਈਵਨ ਵਿਦਿਆਰਥੀਆਂ ਵੱਲੋਂ ਮੁਬਾਰਕਾਂ। ਇੱਕ ਦੋ ਗੱਲਾਂ ਮੈਂ ਬੇਟਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀਆਂ ਨੇ। ਇਹ ਬੱਚੀ ਜਦੋਂ ਸਾਡੇ ਕੋਲ ਆਈ ਸੀ ਨਾ ਇੱਥੇ ਪੜ੍ਹਨ, ਤੇ ਇਹ ਦਸ਼ਮੇਸ਼ ਪਬਲਿਕ ਸਕੂਲ ਤੋਂ ਹਟ ਕੇ ਆਈ ਸੀ। ਔਰ ਇਹ ਜਦੋਂ ਇਹਨੇ ਇਕਨਾਮਿਕਸ ਰੱਖੀ ਤੇ ਮੇਰੀ ਕਲਾਸ ਵਿੱਚ ਆਈ ਤੇ ਮੈਂ ਇਹਨੂੰ ਕਿਹਾ, ਮੈਂ ਬੇਟਾ ਇੰਨਾ ਵਧੀਆ ਸਕੂਲ ਤੋਂ ਕਿਉਂ ਛੱਡਿਆ? ਕਿਉਂਕਿ ਸਾਡੇ ਸਕੂਲ ਦਾ ਨਾਮ, ਸਾਡੇ ਇਲਾਕੇ ਦਾ ਨਾਮਵਰ ਸਕੂਲ ਹੈ ਇਸ ਵੇਲੇ ਉਹ।
ਚਲੋ, ਇਹਨੇ ਆਪਣਾ ਐਕਸਪਲੇਨੇਸ਼ਨ ਦਿੱਤਾ, ਅਸੀਂ ਇਹਦੇ ਤੇ ਮਿਹਨਤ ਕੀਤੀ। ਜਦੋਂ ਇਹਨੇ ਪਹਿਲੀ ਵਾਰੀ ਪੇਪਰ ਦਿੱਤੇ ਸਾਡੇ ਕੋਲ, ਇਹਦਾ ਐਕਸਪ੍ਰੈਸ਼ਨ ਦੇਖਿਆ ਤਾਂ ਸਾਨੂੰ ਲੱਗਿਆ ਵੀ ਇਹ ਕੁੜੀ 'ਚ ਕੁਛ ਖਾਸ ਹੈਗਾ। ਫਿਰ ਅਸੀਂ ਇਸ ਬੱਚੇ ਤੇ ਮਿਹਨਤ ਕੀਤੀ, ਠੀਕ ਹੈ ਨਾ? ਟੀਚਰ ਦਾ ਕੰਮ ਹੈ ਮਿਹਨਤ ਕਰਨਾ। ਉਹ ਇਹ ਨਹੀਂ ਵੀ ਤੁਹਾਡੇ ਤੇ ਨਹੀਂ ਕਰ ਰਹੇ, ਕਰਦੇ ਤੁਹਾਡੇ ਤੇ ਵੀ ਹੈ, ਲੇਕਿਨ ਤੁਸੀਂ ਉਹਨੂੰ ਕਿੰਨਾ ਫੋਲੋ ਕਰਦੇ ਹੋ, ਕਿੰਨਾ ਉਹਨੂੰ ਇੰਪਲੀਮੈਂਟ ਕਰਦੇ ਹੋ, ਇਹ ਤੁਹਾਡੇ ਉੱਤੇ ਹੈਗਾ, ਠੀਕ ਹੈ ਨਾ? ਸੋ ਇਸ ਬੱਚੇ ਨੇ ਪਹਿਲੇ ਸਾਲ ਜਦੋਂ ਪਲੱਸ 1 ਪਾਸ ਕੀਤੀ ਤੇ ਇਹ ਕੁੜੀ ਸਾਡੇ ਕੋਲ ਟਾਪਰ ਰਹੀ। ਫਿਰ ਪਲੱਸ 2 ਦੇ ਵਿੱਚ ਅਸੀਂ ਉਹਦੇ ਤੇ ਹੋਰ ਮਿਹਨਤ ਕੀਤੀ ਤੇ ਇਹਨੂੰ ਫੋਲੋ ਅਪ ਦੇ ਵਿੱਚ ਰੱਖਿਆ ਪੂਰਾ ਹੀ, ਇਹਦੇ ਤੇ ਪੂਰੀ ਨਿਗਾਹ ਰੱਖੀ ਬੱਚੀ ਤੇ, ਪੂਰਾ ਇਹਦਾ ਮਤਲਬ ਧਿਆਨ ਰੱਖਿਆ ਹਰ ਤਰੀਕੇ ਨਾਲ। ਈਵਨ ਪੇਪਰਾਂ ਵਿੱਚ ਵੀ ਅਸੀਂ ਇੱਥੋਂ ਤੱਕ ਵੀ ਕਹਿੰਦੇ ਰਹੇ ਇਹਨੂੰ ਜਾ ਕੇ ਸਟਾਫ ਨੂੰ ਵੀ ਭਾਈ ਇਹਨੂੰ ਨਕਲ ਨਹੀਂ ਹੋਣੀ ਚਾਹੀਦੀ, ਇਹ ਕਿਸੇ ਤਰ੍ਹਾਂ ਡਿਸਟਰਬ ਨਾ ਹੋਵੇ ਬੱਚਾ ਸਾਡਾ, ਇਹਨੂੰ ਟਾਈਮ ਇੱਦਾਂ ਦਾ ਮਿਲਣਾ ਚਾਹੀਦਾ ਵੀ ਇਹਦਾ ਪੇਪਰ ਰਹਿ ਨਾ ਜਾਵੇ ਕਿਸੇ ਤਰੀਕੇ ਨਾਲ। ਔਰ
ਹੁਣ ਮੈਂ ਰਿਕੁਐਸਟ ਕਰਦਾ ਪੂਰੇ ਸਟਾਫ ਨੂੰ ਕਿ
ਬੇਟਾ, ਤਾੜੀਆਂ ਲਗਾਤਾਰ ਰੱਖਣੀਆਂ। ਬੱਚਿਓ, ਫੀਲਿੰਗ ਮਹਿਸੂਸ ਕਰੋ ਜਰਾ, ਇਸ ਨੂੰ ਮਹਿਸੂਸ ਕਰੋ ਕਿ ਕਿਸ ਤਰ੍ਹਾਂ ਦਾ ਪਲ ਹੈ। ਥੱਕ ਜਾਂਦੇ ਲੱਗਦਾ, ਤਾੜੀਆਂ ਮਾਰ ਕੇ ਥੱਕ ਜਾਂਦੇ, ਬਸ ਹੋ ਗਈ ਲੱਗਦਾ ਇਹਨਾਂ ਦੀ। ਜੇ ਤੁਸੀਂ ਵੀ ਇੱਦਾਂ ਆਓਗੇ ਨਾ, ਤੁਹਾਡੇ ਲਈ ਵੀ ਇੱਦਾਂ ਹੀ ਤਾੜੀਆਂ ਵੱਜਣੀਆਂ, ਦੇਖ ਲਓ। ਕਰਦਾ ਉਹਨੂੰ ਵੀ ਹੱਥ ਪੈਂਦਾ। ਜਤਿੰਦਰ ਸਰ।
ਸਾਰੀ ਆਏ, ਥੋੜਾ ਸਾਈਡ ਤੇ ਆ, ਫਰੰਟ ਤੇ ਆਇਆ, ਮੰਨ ਜਾ ਕਰ।
ਇੱਕ ਮਿੰਟ ਕਰ ਲਓ, ਇੱਕ ਮਿੰਟ, ਹਾਂ, ਓਕੇ, ਠੀਕ ਹੈ ਜੀ।
ਖਾ ਲਓ, ਖਾ ਲਓ, ਖਾ ਲਓ ਮਾੜਾ ਜਿਹਾ।
ਧੰਨਵਾਦ ਕਿ ਵਿਚਾਰੇ ਸਵੇਰ ਦੇ ਸਾਡੇ ਕੋਲ ਪਹੁੰਚੇ ਨੇ ਔਰ ਬੜੀ ਸਾਡੀ ਮਦਦ ਕਰਦੇ ਨੇ। ਹਰ ਵੇਲੇ ਜਦੋਂ ਇਹਨਾਂ ਨੂੰ ਯਾਦ ਕਰੀਦਾ, ਉਦੋਂ ਇਹ ਆਉਂਦੇ ਨੇ।
ਖਿਲਾ ਦਿਓ, ਖਿਲਾ ਦਿਓ।
ਔਰ ਅੱਗੇ ਤੋਂ ਵੀ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕਦੇ ਵੀ ਤੁਹਾਨੂੰ ਕੋਈ, ਬਹੁਤ ਬਹੁਤ ਧੰਨਵਾਦ ਕਿ ਇਹ ਕਵਰੇਜ ਕਰਨ ਵਾਸਤੇ ਸਾਡੇ ਕੋਲ ਪਹੁੰਚੇ।
ਠੀਕ ਆ ਜੀ। ਇੱਕ ਸਰ, ਸਰ, ਇੱਧਰ, ਇੱਧਰ, ਹਾਂ, ਖਿਲਾ ਦਿਓ। ਖਾ ਲਓ ਸਰ, ਖਾ ਲਓ, ਖਾ ਲਓ, ਖਾ ਲਓ। ਓਕੇ।
ਦੇਖੋ ਭਾਈ, ਲਿਓ।
ਸਰ।
ਮੈਂ ਜੀ ਗੁਰਵਿੰਦਰ ਸਿੰਘ, ਗੁਰਜੀਤ ਦੇ ਪਿਤਾ ਜੀ। ਇਹਨਾਂ ਦਾ ਕੱਲ੍ਹ ਪਲੱਸ 2 ਦਾ ਰਿਜ਼ਲਟ ਆਇਆ, ਜਿੱਥੇ ਕਿ ਮੇਰੀ ਕੁੜੀ ਦਾ ਜਿਹੜਾ ਪੰਜਾਬ ਦੇ ਵਿੱਚੋਂ 13ਵਾਂ ਰੈਂਕ ਜਿਹੜਾ ਉਹਨੇ ਕੁੜੀ ਨੇ ਹਾਸਲ ਕੀਤਾ।
ਸਾਰੇ ਵਿਦਿਆਰਥੀ ਧਿਆਨ ਨਾਲ
13ਵਾਂ ਰੈਂਕ ਜਿਹੜਾ ਹਾਸਲ ਕੀਤਾ ਔਰ ਮੈਂ ਇਹ ਸਾਰੇ ਸਟਾਫ
ਖਾਸ ਕਰਕੇ ਸੀਨੀਅਰ ਬੱਚੇ ਪਲੱਸ 1, ਜਿਸ ਵਿਦਿਆਰਥੀ ਨੇ ਮੋਟਰਸਾਈਕਲ ਲਿਆਂਦਾ, ਉਹ ਪਲੀਜ਼ ਥੱਲੇ ਆ ਕੇ
ਸਾਰੇ ਟੀਚਿੰਗ ਸਟਾਫ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਔਰ ਸਾਡੇ ਬੱਚੇ ਨੂੰ ਜਿਹੜਾ ਇਹ ਮੁਕਾਮ ਹਾਸਲ ਕੀਤਾ। ਸਾਰੇ ਸਟਾਫ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ।
ਤੇ ਹਾਂਜੀ, ਆਪਣਾ ਕੋਈ ਮੈਸੇਜ ਦੇਣੇ ਚਾਹੁੰਦੇ ਬਾਕੀ ਬੱਚਿਆਂ ਨੂੰ, ਉਹਨਾਂ ਦੀ ਫੈਮਿਲੀ?
ਬਿਲਕੁਲ ਜੀ।
ਪੇਰੈਂਟਸ।
ਬਿਲਕੁਲ ਜੀ, ਇਹ ਜਿਹੜੇ ਬੱਚੇ ਆ, ਅਸੀਂ ਦੇਖੋ ਜੀ, ਲੋਕੀ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਨਹੀਂ ਹੈ। ਅਸੀਂ ਕਹਿੰਦੇ ਵੀ ਜਿੰਨੇ ਸਰਕਾਰੀ ਟੀਚਰ ਹੈ, ਇਹ ਕੋਈ ਨਾਰਮਲ ਨਹੀਂ ਹੈ। ਸਾਰੇ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਜਿਹੜੇ ਕੁਆਲੀਫਿਕੇਸ਼ਨ ਵਾਲੇ ਜਿਹੜੇ ਬੱਚੇ ਜਿਹੜੇ ਉਹ ਮਤਲਬ ਇਹ ਟੀਚਰ ਲੱਗੇ ਆ। ਟੀਚਰਾਂ ਦੀ ਵੀ ਰਿਸਪੈਕਟ ਕਰੋ, ਬੱਚੇ ਵੀ ਪੜ੍ਹਾਓ, ਵੱਧ ਤੋਂ ਵੱਧ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਵਿੱਚ ਪੜ੍ਹਾਓ, ਕੋਈ ਮਿਹਨਤ ਦੀ ਕੋਈ ਕਮੀ ਨਹੀਂ ਹੈ।
ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਗੁਰਜੀਤ ਕੌਰ, ਸਰਦਾਰ ਚਰਨ ਸਿੰਘ ਮੰਚਪੁਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਭੰਗਾਲਾ। ਮੈਂ ਇੱਥੋਂ ਦੀ ਵਿਦਿਆਰਥਣ ਹਾਂ। ਕੱਲ੍ਹ ਮੇਰਾ ਰਿਜ਼ਲਟ ਆਇਆ ਸੀ, 3 ਵਜੇ ਮੈਨੂੰ ਪਤਾ ਲੱਗਾ ਹੈ ਕਿ ਹਾਂ, ਮੈਂ ਮੈਰਿਟ ਦੇ ਵਿੱਚ ਆਈ ਹਾਂ। ਤੇ ਮੈਂ ਸਭ ਤੋਂ ਪਹਿਲਾਂ ਆਪਣੇ ਮਨਜੀਤ ਸਰ ਨੂੰ ਫੋਨ ਕੀਤਾ ਹੈ ਕਿ ਸਰ, ਮੇਰਾ ਇੱਦਾਂ ਮੈਰਿਟ ਦੇ ਵਿੱਚ ਨਾਮ ਆ ਗਿਆ ਹੈ ਤੇ ਬੜੀ ਖੁਸ਼ੀ ਹੋਈ। ਫਿਰ ਬਲਵਿੰਦਰ ਸਰ, ਅਜੇ ਸਰ, ਸਾਰਾ ਕੁਝ ਇਹਨਾਂ ਦੇ ਕਾਰਨ ਹੀ। ਇਹਨਾਂ ਨੇ ਮੈਨੂੰ ਕਿਹਾ ਕਿ ਹਾਂ, ਤੂੰ ਮਿਹਨਤ ਕਰਨੀ ਹੈ ਤੂੰ। ਮੰਮੀ ਪਾਪਾ ਦਾ ਵੀ ਬਹੁਤ thanks, ਉਹਨਾਂ ਨੇ ਸਾਰਾ ਕੁਝ ਮੈਨੂੰ ਸਪੋਰਟ ਕੀਤਾ ਹੈ। ਤੇ ਜੋ ਵੀ ਹੈ ਮੇਰੇ ਟੀਚਰਸ ਦੇ ਕਰਕੇ ਹੀ ਹੈ। ਇੱਥੇ ਤੱਕ ਮੈਂ ਪਹੁੰਚੀ, ਆਪਣੇ ਟੀਚਰਸ ਦੇ ਕਰਕੇ ਪਹੁੰਚੀ ਹਾਂ। ਤੇ ਸ਼ੁਰੂ ਤੋਂ ਲੈ ਕੇ, ਸਾਲ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੱਥੇ ਵੀ ਮੈਂ ਖੜ੍ਹੀ ਹਾਂ, ਆਪਣੇ ਟੀਚਰਸ ਨੇ ਮੈਨੂੰ ਕਿਹਾ ਹੈ ਕਿ ਹਾਂ, ਤੂੰ ਇੱਥੋਂ ਤੁਹਾਨੂੰ ਕਰਨਾ ਹੈ, ਤੂੰ ਮਿਹਨਤ ਕਰਨ ਵਾਲੀ ਹੈ, ਤੂੰ ਕਰਨੀ ਹੈ, ਤੇ ਮੈਂ ਕੀਤੀ ਹੈ। ਤੇ ਬਹੁਤ ਵਧੀਆ ਲੱਗ ਰਿਹਾ ਕਿ ਹਾਂ, ਮੈਂ ਟੀਚਰਸ ਦੇ ਕਰਕੇ ਇੱਥੇ ਖੜ੍ਹੀ ਹਾਂ, ਮੇਰੇ ਟੀਚਰਸ ਵੀ ਮੇਰੇ ਨਾਲ ਖੜ੍ਹੇ ਆ, ਪੇਰੈਂਟਸ ਸਭ ਤੋਂ ਵੱਡੇ, ਮੇਰੀ ਸਿਸਟਰ ਜਿਹਨੇ ਮੈਨੂੰ ਬੜੀ ਸਪੋਰਟ ਕੀਤੀ ਹੈ। ਤੇ ਮੈਂ ਆਈ ਇੱਥੇ ਆਪਣੇ ਚਾਚਾ ਜੀ ਕਰਕੇ ਹੀ, ਉਹਨਾਂ ਨੇ ਮੈਨੂੰ ਕਿਹਾ ਕਿ ਇੱਥੇ ਐਡਮਿਸ਼ਨ ਲੈ, ਤੇ ਉਹਨਾਂ ਕਰਕੇ ਮੈਂ ਇੱਥੇ ਆਈ ਹਾਂ ਤੇ ਬੜਾ ਵਧੀਆ ਫੀਲ ਹੋ ਰਿਹਾ ਹੈ।
ਹਾਂਜੀ, ਬੱਚੇ ਕੀ ਕਹਿੰਦੇ, ਜਿਹੜੇ ਬਾਕੀ ਬੱਚੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਬਾਕੀ ਮੈਸੇਜ ਇਹ ਹੈ ਕਿ ਮੈਂ ਪਹਿਲਾਂ 10th CBSE ਕੀਤੀ ਸੀ ਦਸ਼ਮੇਸ਼ ਪਬਲਿਕ ਸਕੂਲ ਮੁਕੇਰੀਆਂ ਚੱਕ ਅੱਲਾ ਬਖਸ਼। ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਕੋਈ ਵਧੀਆ ਇਨਫਰਾਸਟ੍ਰਕਚਰ ਮਿਲੇ ਜਾਂ ਅਸੀਂ ਪੈਸੇ ਖਰਚ ਕੇ ਕਿਤੇ ਵਧੀਆ ਸਕੂਲ 'ਚ ਹੀ ਪੜ੍ਹਨਾ ਹੈ। ਅੱਜ ਦੇ ਟਾਈਮ 'ਚ ਸਭ ਤੋਂ ਵਧੀਆ ਸਕੂਲ ਸਰਕਾਰੀ ਸਕੂਲ ਹੈਗੇ ਆ। ਜਿੰਨੇ ਵੀ ਅਸੀਂ ਦੇਖਦੇ ਹਾਂ ਕਿ ਕੋਈ ਅਗਰ ਵੱਡੇ ਪਹੁੰਚਦਾ ਹੈ, ਉੱਪਰਲੇ ਲੈਵਲ 'ਤੇ ਪਹੁੰਚਦਾ ਹੈ, ਤੇ ਉਹ ਛੋਟੇ ਛੋਟੇ ਮਤਲਬ ਇਹਨਾਂ ਚੀਜ਼ਾਂ ਤੋਂ ਹੀ ਅੱਗੇ ਵੱਧ ਕੇ ਨਿਕਲਦਾ ਹੈ। ਜਿਹਨੇ ਆਪਣੀ ਲਾਈਫ 'ਚ ਸਟਰਗਲ ਦੇਖਿਆ ਹੈ, ਉਹ ਬਹੁਤ ਅੱਗੇ ਤੱਕ ਪਹੁੰਚਦਾ ਹੈ। ਤੇ ਇਹੀ ਹੈ ਕਿ ਟਾਈਮ ਨੂੰ ਵੇਸਟ ਨਹੀਂ ਕਰਨਾ ਚਾਹੀਦਾ। ਸਾਰੇ ਸਭ ਤੋਂ ਵੱਧ ਆਪਣੀ ਫੈਮਿਲੀ ਲਈ ਸੋਚੋ ਕਿ ਆਪਣੀ ਫੈਮਿਲੀ, ਸਾਡੀ ਫੈਮਿਲੀ ਕੀ ਕਰ ਰਹੀ ਹੈ ਸਾਡੇ ਲਈ, ਅਸੀਂ ਉਹਨਾਂ ਲਈ ਕੀ ਕਰਨਾ ਹੈ। ਤੇ ਇਹੀ ਚੀਜ਼ ਹੈ।
Okay, thank you.
Government senior secondary school Bhangala ਤੋਂ ਬੋਲ ਰਿਹਾ, ਲੈਕਚਰਰ ਕਮਰਸ। ਸਾਡੀ ਇਸ ਵਿਦਿਆਰਥਣ ਗੁਰਜੀਤ ਕੌਰ ਨੇ ਸਾਡੇ ਇਲਾਕੇ ਦਾ ਬਹੁਤ ਨਾਮ ਬਣਾਇਆ, ਖਾਸ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ। ਜਿਵੇਂ ਕਿ ਸਰਕਾਰ ਦੀ ਪਹਿਲ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਹਰ ਤਰ੍ਹਾਂ ਦਾ ਇਨਫਰਾਸਟ੍ਰਕਚਰ ਦਿੱਤਾ ਜਾਏ, ਔਰ ਇਸ ਬੱਚੀ ਨੇ ਉਹਦਾ ਪੂਰਾ ਫਾਇਦਾ ਲਿਆ। ਔਰ ਅੱਜ ਸਾਨੂੰ ਇਹ ਮਾਣ ਮਹਿਸੂਸ ਹੋ ਰਿਹਾ ਕਿ ਬਹੁਤ ਜ਼ਿਆਦਾ ਸਾਡੇ ਕੋਲ ਜ਼ਮੀਨ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲ ਰਹੀ। ਸਾਨੂੰ ਇੰਨੀ ਖੁਸ਼ੀ ਆ ਕਿਉਂਕਿ ਹਰ ਤਰ੍ਹਾਂ ਦੇ ਨਾਲ ਬੱਚੇ ਨੇ ਮਿਹਨਤ ਕੀਤੀ ਆ। ਇਹ 'ਚ ਇੰਨੇ ਵਧੀਆ ਸੰਸਕਾਰ ਆ ਕਿ ਮੈਂ ਉਹਨਾਂ ਨੂੰ ਦੱਸ ਨਹੀਂ ਸਕਦਾ। ਜਿਵੇਂ ਇਹਨੂੰ ਮੈਂ ਦੱਸਿਆ ਕਿ ਇਹਦੀ ਨੰਬਰ ਆਣੇ ਬਹੁਤ ਵਧੀਆ ਤਰੀਕੇ ਨਾਲ ਆ ਸਕਦੇ, ਬਹੁਤ ਵਧੀਆ, ਲੇਕਿਨ ਉਹਦੇ ਲਈ ਤਰੀਕੇ ਹੁੰਦੇ ਆ ਕੁਝ। ਜਿਵੇਂ ਇਹਦਾ ਅਸੀਂ ਪੇਪਰ ਦੇਖਦੇ ਸੀ ਤਾਂ ਇਸਦਾ ਜਿਹੜਾ ਅਟੈਂਪਟ ਕਰਨ ਦਾ ਤਰੀਕਾ ਇੱਕ ਬਹੁਤ ਵਧੀਆ ਸੀ ਔਰ ਕੁਐਸਚਨ ਨੂੰ ਸਮਝ ਕੇ ਕਰਨਾ ਜਿਹੜੀ ਸਭ ਤੋਂ ਵੱਡੀ ਇਹਦੀ ਅਸੀਂ ਦੇਖਿਆ ਵੀ ਇਹਦੇ ਅਚੀਵਮੈਂਟ ਸੀ। ਔਰ ਇਹਦਾ ਸਦਕਾ ਸਾਡੀ ਥੋੜੀ ਗਾਈਡਲਾਈਨ ਸੀ, ਕਿਉਂਕਿ ਅੱਛੇ ਬੱਚਿਆਂ ਨੂੰ ਸਿਰਫ ਡਾਇਰੈਕਸ਼ਨ ਦੱਸਣੀ ਹੁੰਦੀ ਆ, ਉਹਨਾਂ ਨੇ ਆਪਣੀ ਮੰਜ਼ਿਲ ਆਪਣੇ ਆਪ ਤੈਅ ਕਰਨੀ ਹੁੰਦੀ ਹੈ। ਤਾਂ ਇਸ ਨੇ ਬਹੁਤ ਵਧੀਆ ਕੀਤਾ। ਸਾਡੀ ਗਾਈਡਲਾਈਨ ਸੀ, ਪੂਰੇ ਸਟਾਫ ਨੇ ਬਹੁਤ ਮਿਹਨਤ ਕੀਤੀ ਔਰ ਅੱਜ ਸਾਨੂੰ ਬਹੁਤ ਮਾਣ ਆ ਕਿ ਸਾਡੇ ਇਸ ਸਰਕਾਰੀ ਸਕੂਲ ਦੇ ਬੱਚੇ ਨੇ ਇਲਾਕੇ 'ਚ ਸਾਡਾ ਨਾਮ ਰੋਸ਼ਨ ਕੀਤਾ। Thank you very much.
Incharge ਵੱਲੋਂ ਇਹ ਕਹਿਣਾ ਚਾਹੁੰਦਾ ਹੈ, ਗੁਰਜੀਤ ਕੌਰ ਸ਼ੁਰੂ ਤੋਂ ਹੀ ਜਦੋਂ ਸਾਡੇ ਕੋਲ 11ਵੀਂ 'ਚ ਆਈ ਸੀ, ਕਾਫੀ ਮਤਲਬ ਵਧੀਆ ਸਟੂਡੈਂਟ ਸੀਗੀ ਤੇ ਸਾਰਾ ਸਾਲ ਆਪਾਂ ਇਸ ਦੀ ਪਰਫਾਰਮੈਂਸ ਦੇਖੀ, ਬੜੀ ਵਧੀਆ ਅਚੀਵਮੈਂਟ, ਸਾਰੇ ਐਗਜ਼ਾਮ ਦੇ ਵਿੱਚ ਬੈਟਰ ਪਰਫਾਰਮੈਂਸ ਸ਼ੋਅ ਕੀਤੀ ਨੇ ਤੇ ਸਾਰੇ ਟੀਚਰ ਨੇ ਪਲੱਸ 1 ਦੇ ਰਿਜ਼ਲਟ ਤੋਂ ਬਾਅਦ ਹੀ ਅਸੀਂ ਸਾਂਝੇ ਤੌਰ ਤੇ ਪ੍ਰੈਕਟਿਸ ਕੀਤੀ ਤੇ ਸਾਰਿਆਂ ਨੇ ਕਲੈਕਟਿਵਲੀ ਇਹ ਡਿਸਾਈਡ ਕੀਤਾ ਕਿ ਇਹ ਬੱਚੀ ਮੈਰਿਟ ਵਿੱਚ ਆਉਣ ਵਾਲੀ ਹੈ ਤੇ ਅਸੀਂ ਬੜੇ ਵਧੀਆ ਤਰੀਕੇ ਨਾਲ ਸਾਰਾ ਸਿਲੇਬਸ ਵਧੀਆ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਰਿਮਾਈਂਡ ਕਰਾਇਆ ਤੇ ਵਧੀਆ ਤਰੀਕੇ ਨਾਲ ਤੇ ਇਸ ਦੀ ਅਚੀਵਮੈਂਟ ਜਿਹੜੀ ਹੈ ਉਹ ਸਾਨੂੰ ਹੋਈ। ਆਪਾਂ ਵਾਰ-ਵਾਰ ਇਸ ਦੀ ਡੈਡੀਕੇਸ਼ਨ ਤੇ ਪੋਜ਼ਿਟਿਵ ਥਿੰਕਿੰਗ ਦੇ ਬਾਰੇ 'ਚ ਗਾਈਡ ਕਰਦੇ ਸੀ ਤੇ ਇਹਨੇ ਬੜਾ ਵਧੀਆ ਰਿਜ਼ਲਟ ਸਾਨੂੰ ਮੈਰਿਟ ਦੇ ਤੌਰ ਤੇ 13ਵਾਂ ਰੈਂਕ ਦਿੱਤਾ ਕਮਰਸ ਦੇ ਵਿੱਚ। ਬੜੀ ਵੱਡੀ ਸਾਡੇ ਲਈ ਉਪਲਬਧੀ ਹੈ। ਸਾਡੇ ਸਕੂਲ ਦਾ ਨਾਂ ਰੋਸ਼ਨ ਕੀਤਾ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ, ਜਿਹੜਾ ਕਿ ਡਿਸਟ੍ਰਿਕਟ 'ਚ ਹੀ ਸਰਕਾਰੀ ਸਕੂਲਾਂ ਦੇ ਵਿੱਚ ਦੂਜੀ ਮੈਰਿਟ ਜਿਹੜੀ ਹੈ ਉਹ ਗੁਰਜੀਤ ਕੌਰ ਦੀ ਹੈ। ਤੇ ਕਮਰਸ ਦੇ ਵਿੱਚ 100 ਬਟਾ 100 ਲੈਣਾ ਵੀ ਬੜੀ ਵੱਡੀ ਗੱਲ ਹੁੰਦੀ ਹੈ, ਪਰ ਇਸ ਦੀ ਆਪਣੀ ਮਿਹਨਤ ਤੇ ਨਾਲ ਟੀਚਰਾਂ ਦੀ ਗਾਈਡੈਂਸ ਬੜੀ ਮੈਟਰ ਕਰਦੀ ਹੈਗੀ, ਨਾਲ ਪੇਰੈਂਟਸ ਦਾ ਕੋਆਪਰੇਸ਼ਨ ਜਿਹੜਾ ਹੈ, ਤਿੰਨਾਂ ਦੇ ਸਦਕਾ ਹੀ ਇਹ ਜਿਹੜੀ ਬੇਟੀ ਹੈ ਗੁਰਜੀਤ ਕੌਰ, ਇਹਨੇ ਮੈਰਿਟ ਹਾਸਲ ਕੀਤੀ। ਸਾਨੂੰ ਬਹੁਤ ਖੁਸ਼ੀ ਹੈ। ਅੱਗੇ ਵੀ ਲਾਈਫ ਦੇ ਵਿੱਚ ਇਹ ਅੱਗੇ ਬੜੀ ਵਧੀਆ ਪਰਫਾਰਮੈਂਸ ਇਹ ਸ਼ੋਅ ਕਰੇਗੀ। Thank you.
Sir, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਇੱਕ ਸਰਕਾਰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਭੰਗਾਲਾ ਸਕੂਲ ਦੇ ਵਿਖੇ ਬੇਟੀ ਗੁਰਜੀਤ ਕੌਰ ਨੇ ਕਮਰਸ ਗਰੁੱਪ ਦੇ ਵਿੱਚੋਂ 487 ਅੰਕ 500 ਦੇ ਵਿੱਚੋਂ ਲੈ ਕੇ ਪੂਰੇ ਪੰਜਾਬ 13ਵਾਂ ਰੈਂਕ ਦੇ ਅਨੁਸਾਰ ਸਾਡੀ ਬੇਟੀ ਨੇ ਮੈਰਿਟ ਪੋਜੀਸ਼ਨ ਹਾਸਲ ਕੀਤੀ ਹੈ। ਮੈਂ ਆਪਣੇ ਇਹ ਬੱਚਿਆਂ ਨੂੰ, ਪੇਰੈਂਟਸ ਦੇ, ਇਹਨਾਂ ਦੇ ਗੁਰਜੀਤ ਕੌਰ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਆਪਣੀ ਸਮੁੱਚੀ ਟੀਮ ਨੂੰ, ਭੰਗਾਲਾ ਸਕੂਲ ਦੇ ਅਧਿਆਪਕਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬੱਚਿਆਂ ਨੂੰ ਵੀ। ਇਹ ਬੇਟੀ ਨੇ ਆਪਣੀ ਮਿਹਨਤ ਸਦਕਾ, ਇਹਨਾਂ ਦੇ ਪੇਰੈਂਟਸ ਦੀ ਮਿਹਨਤ ਸਦਕਾ, ਆਪਣੇ ਅਧਿਆਪਕਾਂ ਦੀ ਮਿਹਨਤ ਸਦਕਾ ਸਕੂਲ ਦਾ ਨਾਂ ਰੋਸ਼ਨ ਕੀਤਾ ਤੇ ਫਿਊਚਰ ਦੇ ਵਿੱਚ ਕਾਮਨਾ ਕਰਦਾ ਕਿ ਬੇਟੀ ਹੋਰ ਨਾਂ ਰੋਸ਼ਨ ਕਰੇਗੀ, ਹੋਰ ਉੱਚੀਆਂ ਬੁਲੰਦੀਆਂ ਨੂੰ ਛੂਹੇਗੀ ਔਰ ਆਸ ਕਰਦਾ ਕਿ ਅੱਗੇ ਹੋਰ ਜਿਹੜੇ ਬੱਚੇ ਸਾਡੇ ਸਕੂਲਾਂ ਦਾ ਜਿਹੜਾ ਵਧੀਆ ਤੋਂ ਵਧੀਆ ਹੋਰ ਇੰਫਰਾਸਟ੍ਰਕਚਰ ਮਿਲ ਰਿਹਾ ਸਾਨੂੰ, ਬੱਚੇ ਜਿਹੜੇ ਆ ਬਹੁਤ ਸਾਨੂੰ ਅੱਛੀ ਪਨੀਰੀ ਮਿਲ ਰਹੀ ਹੈ, ਨੈਕਸਟ ਜਿਹੜੀ ਮਿਲ ਰਹੀ ਹੈ। ਇਨ ਫਿਊਚਰ ਅਸੀਂ ਹੋਰ ਕਾਮਨਾ ਕਰਾਂਗੇ ਕਿ ਜਿਹੜੇ ਬੱਚੇ ਹੈ ਸਾਡੀ ਹੋਰ ਬੋਰਡ ਦੀਆਂ ਕਲਾਸਾਂ ਦੇ ਵਿੱਚ ਮੈਰਿਟ ਪੋਜੀਸ਼ਨ ਹਾਸਲ ਕਰਨ।
ਜੇ ਕਿਤੇ ਅਸੀਂ ਗੱਲ ਕਰੀਏ, ਸਰਕਾਰੀ ਸਕੂਲ ਦੇ ਵਿੱਚ ਬੱਚੇ ਨੂੰ ਨਹੀਂ ਕੋਈ ਪੜ੍ਹਾਉਂਦਾ ਸੀਗਾ ਜੀ, ਕੀ ਕਹਿਣਾ ਇਸ ਸੰਬੰਧ ਵਿੱਚ? ਤੇ ਇਹ ਜਿਹੜੀ ਬੱਚੀ ਹੈ, ਇਹ ਸਰਕਾਰੀ ਸਕੂਲ ਦਾ ਹੀ ਨਾਂ ਰੋਸ਼ਨ ਕੀਤਾ।
ਦੇਖੋ, ਇਹ ਬੱਚੀ ਪਹਿਲਾਂ ਤੇ ਪ੍ਰਾਈਵੇਟ ਸਕੂਲ ਚੋਂ ਪੜ੍ਹ ਕੇ ਆਈ ਹੈ ਔਰ ਸਾਡੇ ਕੋਲ ਸਕੂਲ 2 ਸਾਲ ਤੋਂ ਬੱਚੀ ਆ ਰਹਿ ਰਹੀ ਹੈ।
ਅਸੀਂ ਪੂਰਾ ਆਪਣੀ ਤਨਦੇਹੀ ਦੇ ਨਾਲ, ਮੇਰੇ ਅਧਿਆਪਕਾਂ ਨੇ ਪੂਰੀ ਤਨਦੇਹੀ ਦੇ ਨਾਲ ਅਧਿਆਪਕਾਂ ਨੇ ਲਾ ਕੇ ਗਿਆ, ਬੇਟੀ ਨੇ ਵੀ ਮਿਹਨਤ ਕੀਤੀ ਹੈ। ਔਰ ਇਹ 'ਚ ਕੋਈ ਹੁਣ ਇਹ ਪੁਰਾਣੀ ਉਹ ਕਹਾਵਤ ਹੋ ਗਈ ਹੈ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੈਗੀ। ਇੰਨੇ ਅਧਿਆਪਕ ਟੈਲੈਂਟਡ ਆ ਔਰ ਇੰਨੀ ਮਿਹਨਤ ਨਾਲ, ਲਗਨ ਦੇ ਨਾਲ ਵਿਦਿਆਰਥੀਆਂ ਨੂੰ, ਬੱਚੇ ਨੂੰ ਪੜ੍ਹਾਇਆ ਕਿ ਅੱਜ ਦੇਖੋ ਸਾਨੂੰ ਰਿਜ਼ਲਟ ਜਿਹੜਾ ਮਿਲਿਆ ਕਿ ਬੱਚੇ ਜਿਹੜੇ ਮੈਰਿਟ ਪੋਜੀਸ਼ਨ ਹਾਸਲ ਕਰ ਰਹੇ ਆ। ਈਵਨ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਵੀ ਸਾਡੀਆਂ 31 ਪੋਜੀਸ਼ਨਾਂ ਜਿਹੜੀਆਂ ਹਾਸਲ ਹੋਈਆਂ ਵੈ। ਹਾਂਜੀ, ਬਹੁਤ ਬਹੁਤ ਮਾਣ ਵਾਲੀ ਗੱਲ ਹੈ। ਇਹ ਸਭ ਸਿਰਫ ਅਧਿਆਪਕਾਂ ਦੀ ਬਦੌਲਤ ਹੀ ਹੈ। ਇਹ ਧਾਰਨਾ ਗਲਤ ਹੈ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ, ਇੱਥੇ ਸਭ ਕੁਝ ਹੈਗਾ। ਸਿਰਫ ਤੇ ਸਿਰਫ ਬੱਚਿਆਂ ਦੀ ਲੋੜ ਹੈ ਸਾਨੂੰ ਕਿ ਬੱਚੇ ਸਾਡੇ ਕੋਲ ਆਉਣ, ਵੱਧ ਤੋਂ ਵੱਧ ਆਉਣ। ਅਸੀਂ ਜਿਹੜੇ ਅਧਿਆਪਕ, ਜਿਹੜੇ ਕੋਲ ਟੈਲੈਂਟਡ ਅਧਿਆਪਕ ਬੈਠੇ ਆ, ਉਹ ਆਪਣੀਆਂ ਸੇਵਾਵਾਂ ਦੇਣ ਔਰ ਵੱਧ ਤੋਂ ਵੱਧ ਲੋਕਾਂ ਦਾ ਭਲਾ ਕਰਨ, ਮਨੁੱਖਤਾ ਦਾ ਭਲਾ ਕਰਨ ਔਰ ਬੱਚੇ ਵੀ ਆਪਣੇ ਜਿਹੜੇ ਮਾਂ ਪਿਓ ਦਾ ਨਾਂ ਰੋਸ਼ਨ, ਮੈਰਿਟਾਂ ਪੋਜੀਸ਼ਨ ਹਾਸਲ ਕਰਕੇ, ਚੰਗੇ ਮੁਕਾਮ ਹਾਸਲ ਕਰਕੇ ਆਪਣੇ ਮਾਂ ਪਿਓ ਦਾ, ਆਪਣੇ ਅਧਿਆਪਕਾਂ ਦਾ ਨਾਮ ਰੋਸ਼ਨ ਕਰਨ, ਇਹਨਾਂ ਸਰਕਾਰੀ ਸਕੂਲਾਂ ਦਾ ਨਾਮ ਜਿਹੜਾ ਨਾਮ ਰੋਸ਼ਨ।
ਮੈਂ ਭੰਗਾਲਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ ਫਿਜ਼ਿਕਸ ਦਾ ਲੈਕਚਰਰ ਪੰਕਜ ਕਟੋਚ ਬੋਲ ਰਿਹਾ। ਇਸ ਸਾਲ 12ਵੀਂ ਜਮਾਤ ਦੇ ਵਿੱਚ ਤਕਰੀਬਨ 2,61,000 ਬੱਚੇ ਅਪੀਅਰ ਹੋਏ ਨੇ ਤੇ ਉਹਨਾਂ ਬੱਚਿਆਂ ਦੇ ਵਿੱਚੋਂ 13ਵਾਂ ਰੈਂਕ ਸਾਡੇ ਸਕੂਲ ਦੀ ਸਟੂਡੈਂਟ ਗੁਰਜੀਤ ਕੌਰ, ਜਿਹੜੀ ਕਮਰਸ ਸਟਰੀਮ ਦੀ ਵਿਦਿਆਰਥਣ ਹੈ, ਉਸਨੇ ਪ੍ਰਾਪਤ ਕੀਤਾ ਹੈ ਤੇ 487 ਨੰਬਰ ਪ੍ਰਾਪਤ ਕੀਤੇ ਨੇ 500 ਚੋਂ। ਦੋ ਸਬਜੈਕਟਸ ਦੇ ਵਿੱਚ ਉਹਦੇ ਪੂਰੇ 100 ਦੇ ਵਿੱਚੋਂ 100 ਨੰਬਰ ਨੇ ਤੇ ਪੜ੍ਹਨ ਦੇ ਵਿੱਚ ਇਹ ਵਿਦਿਆਰਥਣ ਬਹੁਤ ਵਧੀਆ ਸੀ। ਸ਼ੁਰੂ ਦੇ ਵਿੱਚ ਹੀ ਕਮਰਸ ਸਟਰੀਮ ਦੇ ਅਧਿਆਪਕਾਂ ਨੇ ਵੇਖਿਆ ਕਿ ਬੱਚੇ ਦਾ ਐਕਸਪ੍ਰੈਸ਼ਨ ਬਹੁਤ ਅੱਛਾ ਹੈ, ਬੜੀ ਮਿਹਨਤੀ ਹੈ, ਤੇ ਇਸ ਬੱਚੇ ਨੂੰ ਹੋਰ ਤਰਾਸ਼ਿਆ। ਉਸ ਦਾ ਨਤੀਜਾ ਜਿਹੜਾ ਆ, ਉਹ ਸਾਨੂੰ ਇਸ ਵਾਰ ਦੇ ਬੋਰਡ ਨਤੀਜਿਆਂ ਦੇ ਵਿੱਚ ਸਾਨੂੰ ਮਿਲਿਆ ਹੈ ਤੇ ਸਾਡੀ ਵਿਦਿਆਰਥਣ ਜਿਹੜੀ ਹੈ, ਇਸ ਨੇ 13ਵਾਂ ਰੈਂਕ ਪ੍ਰਾਪਤ ਕਰਕੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮੈਰਿਟ ਜਿਹੜੀ ਹੈ, ਉਹ ਪ੍ਰਾਪਤ ਕੀਤੀ।